ਪੰਜਾਬ 'ਚ ਵਿਕਦੇ ਨਸ਼ੇ ਤੇ ਜਦ ਇਸ ਪੱਤਰਕਾਰ ਨੇ ਖਬਰ ਕੀਤੀ ਤਾਂ ਪੰਜਾਬ ਪੁਲਿਸ ਉਸ ਨੂੰ ਡਰਾਉਣ ਧਮਕਾਉਣ ਲੱਗੀ। ਇੱਥੋਂ ਤੱਕ ਕਿਹਾ ਗਿਆ ਕਿ ਵੀਡੀਓ ਡਿਲੀਟ ਕਰ ਦੇ, ਸਾਡੀ ਬਦਨਾਮੀ ਹੁੰਦੀ ਹੈ। ਇਹ ਪੱਤਰਕਾਰ ਮੋਹਨ ਸਿੰਘ ਔਲਖ ਹੈ, ਪੰਜਾਬ ਨਜ਼ਰੀਆ ਨਾਮ ਦਾ ਵੈਬ ਚੈਨਲ ਚਲਾਉਂਦੇ ਨੇ। ਹੁੰਦਾ ਕੁਝ ਐਸਾ ਹੈ ਕਿ ਇਸ ਦੇ ਵੱਲੋਂ ਦੋ ਪਿੰਡ, ਪਿੰਡ ਔਲਖ ਤੇ ਪਿੰਡ ਚਹਿਲ, ਜਿੱਥੋਂ ਦੇ ਮਜ਼ਦੂਰਾਂ ਦਾ ਇਕੱਠ ਹੁੰਦਾ ਹੈ, ਤਾਂ ਇਕੱਠ ਦੇ ਵਿੱਚ ਪੱਤਰਕਾਰ ਜਾਂਦਾ ਆ ਤਾਂ ਉਸ ਦੇ ਵੱਲੋਂ ਕੁਝ ਸਵਾਲ ਜਵਾਬ ਕੀਤੇ ਜਾਂਦੇ ਨੇ। ਉਹਨਾਂ ਸਵਾਲਾਂ ਜਵਾਬਾਂ ਦੇ ਵਿੱਚ ਪਿੰਡ ਦੇ ਵਿੱਚ ਵਿਕ ਰਹੇ ਨਸ਼ੇ ਦੀ ਗੱਲ ਚੱਲਦੀ ਹੈ, ਜਿਸ ਨੂੰ ਪਿੰਡ ਵਾਸੀ ਸ਼ਰੇਆਮ ਕਬੂਲਦੇ ਨੇ ਕਿ ਸਾਡੇ ਪਿੰਡ ਦੇ ਵਿੱਚ ਬਹੁਤਾਤ ਦੇ ਵਿੱਚ ਨਸ਼ਾ ਜਿਹੜਾ ਆ ਉਹ ਵਿਕਦਾ ਆ ਤੇ ਇਸ ਦੀ ਇਤਲਾਹ ਅਸੀਂ ਪੁਲਿਸ ਨੂੰ ਵੀ ਦਿੱਤੀ ਆ, ਪਰ ਪੁਲਿਸ ਇੱਥੋਂ ਤੱਕ ਕਹਿ ਦਿੰਦੀ ਆ ਤੁਸੀਂ ਲੈਣਾ ਕੀ ਹੈ ਚਿੱਟੇ ਵਾਲਿਆਂ ਦੇ ਨਾਲ ਪੰਗਾ ਲੈ ਕੇ। ਇਹ ਗੱਲਾਂ ਕਹੀਆਂ ਗਈਆਂ ਤਾਂ ਉਸ ਤੋਂ ਬਾਅਦ ਇਹ ਵੀਡੀਓ ਇਸ ਚੈਨਲ ਦੇ ਵੱਲੋਂ ਨਸ਼ਰ ਕੀਤੀ ਗਈ। ਜਦ ਵੀਡੀਓ ਨਸ਼ਰ ਕੀਤੀ ਗਈ ਤਾਂ ਪੱਤਰਕਾਰ ਮੋਹਨ ਔਲਖ ਕਹਿੰਦੇ ਨੇ ਕਿ ਮਹਿਜ਼ 1 ਘੰਟੇ ਬਾਅਦ ਮੈਨੂੰ ਪੰਜਾਬ ਪੁਲਿਸ ਤੇ ਫੋਨ ਆਉਣੇ ਸ਼ੁਰੂ ਹੋਏ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਤੁਸੀਂ ਵੀਡੀਓ ਨੂੰ ਡਿਲੀਟ ਕਰ ਦਿਓ। ਪਹਿਲਾਂ ਬਹੁਤ ਪਿਆਰ ਦੇ ਲਹਿਜ਼ੇ ਦੇ ਵਿੱਚ ਕਿਹਾ ਗਿਆ, ਪਿਆਰ ਦੇ ਨਾਲ ਮਨਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਇਹ ਵੀਡੀਓ ਡਿਲੀਟ ਕਰ ਦਿਓ। ਕਹਿੰਦੇ ਨੇ ਕਿ ਅਸੀਂ ਬਹੁਤ ਚੰਗਾ ਜਿਹੜਾ ਕੰਮ ਕਰ ਰਹੇ ਹਾਂ। ਕਿਹਾ ਗਿਆ ਕਿ ਅਸੀਂ ਆਪਣੀ ਡਿਊਟੀ ਬਹੁਤ ਤਨਦੇਹੀ ਦੇ ਨਾਲ ਜਿਹੜੀ ਹੈਗੀ ਆ ਉਹ ਕਰ ਰਹੇ ਹਾਂ, ਤੁਸੀਂ ਇਸ ਦੇ ਬਾਰੇ ਪਤਾ ਕਰ ਸਕਦੇ ਹੋ। ਇਹ ਗੱਲਾਂ ਬਾਤਾਂ ਜਿਹੜੀਆਂ ਨੇ ਕਹੀਆਂ ਗਈਆਂ ਤੇ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਵੀਡੀਓ ਜਿਹੜੀ ਤੁਸੀਂ ਪਾਈ ਆ ਉਸ ਪਿੰਡ ਦੀ ਜਿਸ ਦੇ ਵਿੱਚ ਲੋਕ ਬੋਲ ਰਹੇ ਨੇ, ਉਸ ਵੀਡੀਓ ਨੂੰ ਡਿਲੀਟ ਕਰੋ, ਇਸ ਦੇ ਨਾਲ ਸਾਡੀ ਜਿਹੜੀ ਆ ਉਹ ਬਦਨਾਮੀ ਹੁੰਦੀ ਆ। ਤਾਂ ਇੱਥੇ ਮੈਂ ਸਭ ਤੋਂ ਪਹਿਲਾਂ ਸ਼ਾਬਾਸ਼ੀ ਪੰਜਾਬ ਪੁਲਿਸ ਨੂੰ ਦੇਣਾ ਚਾਹੂੰਗਾ। ਕੀ ਗੱਲ ਭਾਈ, ਜੇਕਰ ਪਿੰਡ ਦੇ ਵਿੱਚ ਵਿਕਦੇ ਨਸ਼ੇ ਬਾਰੇ ਜਿਹੜਾ ਹੈ ਕੋਈ ਲੋਕ ਬੋਲਦੇ ਨੇ, ਪਿੰਡ ਵਾਸੀ ਦੱਸਦੇ ਨੇ, ਤਾਂ ਉਹਦੇ ਵਿੱਚ ਬਦਨਾਮੀ ਕਿਸ ਗੱਲ ਦੀ? ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਖੁਦ ਕਹਿੰਦੇ ਨੇ ਕਿ ਜੇਕਰ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ, ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦੀ ਵਿਕਰੀ ਹੁੰਦੀ ਆ, ਤਾਂ ਤੁਸੀਂ ਫੋਨ ਕਰਕੇ ਦੱਸ ਸਕਦੇ ਹੋ ਤੇ ਤੁਹਾਡਾ ਨਾਮ ਵੀ ਜਿਹੜਾ ਹੈ ਉਹ ਗੁਪਤ ਰੱਖਿਆ ਜਾਵੇਗਾ। ਪਰ ਹੁਣ ਇਹ ਤਾਂ ਇੱਕ ਪਬਲਿਕ ਪਲੇਟਫਾਰਮ ਦੇ ਉੱਪਰ ਲੋਕ ਆ ਕੇ ਦੱਸ ਰਹੇ ਨੇ, ਹੋ ਸਕਦਾ ਹੈ ਕਿ ਉਹ ਲੋਕ ਤੁਹਾਡੇ ਕੋਲ ਪਹਿਲਾਂ ਪਹੁੰਚੇ ਨਾ ਹੋਣ, ਤੁਹਾਡੀ ਗੱਲ ਮੰਨ ਲੈਂਦੇ ਆ, ਪਰ ਹੁਣ ਤਾਂ ਉਹ ਪਲੇਟਫਾਰਮ ਦੇ ਉੱਪਰ ਆ ਕੇ ਲੋਕ ਤੁਹਾਨੂੰ ਦੱਸ ਰਹੇ ਨੇ, ਤਾਂ ਫਿਰ ਕਿਉਂ ਉਸ ਪਿੰਡ ਦੇ ਵਿੱਚ ਵਿਕਦਾ ਨਸ਼ਾ ਬੰਦ ਕਰਵਾਉਣ ਦੇ ਬਜਾਏ ਤੁਸੀਂ ਉਸ ਪੱਤਰਕਾਰ ਦੇ ਉੱਪਰ ਇਹ ਦਬਾਅ ਪਾ ਰਹੇ ਹੋ ਕਿ ਭਾਈ ਵੀਡੀਓ ਜਿਹੜੀ ਆ ਉਹ ਡਿਲੀਟ ਕਰ, ਜਿਸ ਦੇ ਕਰਕੇ ਸਾਡੀ ਜਿਹੜੀ ਆ ਉਹ ਬਦਨਾਮੀ ਹੁੰਦੀ ਆ। ਹੁਣ ਮੈਂ ਵੱਡੇ ਸਵਾਲ ਸਰਕਾਰ ਦੇ ਉੱਪਰ ਵੀ ਖੜੇ ਕਰਨਾ ਚਾਹੂੰਗਾ, ਕਿਉਂਕਿ ਕੈਬਨਿਟ ਮੰਤਰੀ ਪਿਛਲੇ ਦਿਨਾਂ ਦੇ ਵਿੱਚ, ਕੈਬਨਿਟ ਮੰਤਰੀ ਤਰੁਣ ਸਿੰਘ ਸੌਂਦ ਹੋਰੀ ਪਿਛਲੇ ਦਿਨਾਂ ਦੇ ਵਿੱਚ ਇਹ ਬੋਲਦੇ ਨਜ਼ਰ ਆਉਂਦੇ ਨੇ, ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਪੰਜਾਬ ਦੇ ਬਹੁਤੇ ਪਿੰਡ ਜਿਹੜੇ ਨੇ ਉਹ ਨਸ਼ਾ ਮੁਕਤ ਕਰਤੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਪੰਜਾਬ ਦੇ ਬਹੁਤੇ ਪਿੰਡਾਂ ਨੇ ਜਿਹੜਾ ਹੈਗਾ ਉਹ ਬੋਰਡ ਤੱਕ ਲਾ ਲਏ ਕਿ ਸਾਡਾ ਪਿੰਡ ਨਸ਼ਾ ਮੁਕਤ ਹੈ। ਤੇ ਪਿਛਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਦੀ ਗੱਲ ਕਰ ਲਈਏ, ਦਿੱਲੀ ਟੀਮ ਦੀ, ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਗੱਲ ਕਰ ਲਈਏ ਤੇ ਇਹਨਾਂ ਦੇ MLA ਮੰਤਰੀਆਂ ਦੀ ਗੱਲ ਕਰੀਏ, ਤਾਂ ਉਹ ਹਿੱਕ ਥਾਪੜ ਕੇ ਕਹਿੰਦੇ ਰਹੇ ਨੇ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਜਿਸ ਦੇ ਤਹਿਤ ਪੰਜਾਬ ਹੌਲੀ-ਹੌਲੀ ਨਸ਼ਾ ਮੁਕਤ ਜਿਹੜਾ ਹੁੰਦਾ ਰਿਹਾ ਆ। ਇੱਥੇ ਹੀ ਬਸ ਨਹੀਂ, ਕੁਲਦੀਪ ਸਿੰਘ ਧਾਲੀਵਾਲ ਤਾਂ ਇੱਥੋਂ ਤੱਕ ਕਹਿੰਦੇ ਰਹੇ ਨੇ ਕਿ ਭਾਈ ਇਸ ਤਾਰੀਖ ਨੂੰ ਨਸ਼ਾ ਬੰਦ ਹੋ ਜਾਵੇਗਾ। ਭਾਵ ਉਹਨਾਂ ਨੇ ਤਾਂ ਇੱਕ ਤਾਰੀਖ ਜਿਹੜੀ ਆ ਉਹ ਵੀ ਤੈਅ ਕਰ ਦਿੱਤੀ ਸੀ ਤੇ 31 ਦਸੰਬਰ ਤੱਕ ਪੰਜਾਬ ਦੇ ਵਿੱਚ ਨਸ਼ਾ ਬੰਦ ਹੋ ਜਾਵੇਗਾ। ਪਰ ਪੰਜਾਬ ਦੇ ਵਿੱਚ ਨਸ਼ੇ ਦੇ ਹਾਲਾਤ ਕੀ ਨੇ, ਉਸੇ ਗਰਾਊਂਡ ਤੇ ਜਾ ਕੇ ਜਿਹੜਾ ਉਹ ਪਤਾ ਕਰ ਸਕਦੇ ਹੋ। ਤੇ ਜੇਕਰ ਭਾਈ ਪੰਜਾਬ ਪੁਲਿਸ ਦੀ ਬਦਨਾਮੀ ਇਸ ਦੇ ਨਾਲ ਹੁੰਦੀ ਆ ਕਿ ਪੰਜਾਬ ਦੇ ਇਹਨਾਂ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਹੈ ਤੇ ਉਹ ਲੋਕ ਕਿਸੇ ਪਲੇਟਫਾਰਮ ਤੇ ਆ ਕੇ ਲੋਕਾਂ ਅੱਗੇ ਗੱਲ ਰੱਖਦੇ ਨੇ ਕਿ ਸਾਡੇ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਹੈ, ਤਾਂ ਫਿਰ ਉਸ ਦੇ ਵਿੱਚ ਪੰਜਾਬ ਪੁਲਿਸ ਦੀ ਬਦਨਾਮੀ ਹੁੰਦੀ ਹੈ, ਤਾਂ ਫਿਰ ਭਾਈ ਹੋਈ ਜਾਵੇ। ਤਾਂ ਫਿਰ ਕੀ ਤੁਹਾਡਾ ਫਰਜ਼ ਇਹ ਬਣਦਾ ਹੈ ਕਿ ਤੁਸੀਂ ਇਹ ਗੱਲ ਲੋਕਾਂ ਤੱਕ ਨਾ ਪਹੁੰਚੇ, ਇਸ ਕਰਕੇ ਉਹ ਵੀਡੀਓ ਨੂੰ ਡਿਲੀਟ ਕਰਵਾਓ, ਉਸ ਚੈਨਲ ਦੇ ਉੱਪਰ ਦਬਾਅ ਬਣਾਓ, ਆਪਦੇ ਮੁਲਾਜ਼ਮ ਜਿਹੜੇ ਆ ਉਸ ਪੱਤਰਕਾਰ ਦੇ ਘਰ ਦੇ ਵਿੱਚ ਭੇਜੋ, ਘਰ ਦੇ ਵਿੱਚ ਭੇਜ ਕੇ ਦਬਾਅ ਬਣਾਇਆ ਜਾਵੇ ਕਿ ਭਾਈ ਤੁਸੀਂ ਆਪਦੇ ਜਿਸ ਵੀ ਵੱਡੇ ਅਹੁਦੇਦਾਰ ਦੇ ਨਾਲ ਗੱਲ ਕਰਨੀ ਆ ਉਹਦੇ ਨਾਲ ਗੱਲ ਕਰੋ, ਗੱਲ ਕਰਕੇ ਹੁਣੇ ਦੇ ਹੁਣ ਜਦ ਮੇਰੀ ਉਹਨਾਂ ਦੇ ਨਾਲ ਗੱਲ ਕਰਵਾਓ ਤੇ ਹੁਣ ਦੇ ਹੁਣ ਵੀਡੀਓ ਡਿਲੀਟ ਕਰੋ। ਕਹਿੰਦੇ ਨੇ ਕਿ ਅੱਧਾ ਘੰਟੇ ਤੋਂ ਘੰਟਾ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਮੋਹਨ ਸਿੰਘ ਔਲਖ ਦੇ ਘਰ ਤੱਕ ਜਿਹੜੇ ਹੈਗੇ ਆ ਉਹ ਪਹੁੰਚ ਕੇ ਤੇ ਘਰ ਦੇ ਵਿੱਚ ਜਿਹੜੇ ਆ ਉਹ ਬੈਠੇ ਰਹੇ ਤੇ ਜਾਂਦੇ ਜਾਂਦੇ ਕਹਿੰਦੇ ਮਿੱਠੀ ਜਿਹੀ ਧਮਕੀ ਜਿਹੜੀ ਆ ਉਹ ਵੀ ਦਿੱਤੀ ਗਈ। ਧਮਕੀ ਜ਼ਰੂਰ ਸੀ, ਪਰ ਕਹਿੰਦੇ ਮੋਹਨ ਸਿੰਘ ਔਲਖ ਦੱਸਦੇ ਨੇ ਕਿ ਉਹ ਮਿੱਠੀ ਜਿਹੀ ਜਿਹੜੀ ਹੈਗੀ ਆ ਉਹ ਧਮਕੀ ਸੀ। ਉਹ ਕਹਿੰਦੇ ਨੇ ਕਿ ਭਾਈ ਕੋਈ ਨਹੀਂ, ਫਿਰ ਕੰਮ ਤਾਂ ਜਿਹੜਾ ਹੈਗਾ ਉਹ ਪੈਂਦੇ ਰਹਿੰਦਾ, ਐਸੇ ਕੋਈ ਸ਼ਬਦ ਜਿਹੜੇ ਆ ਉਹ ਵਰਤੇ ਗਏ ਸੀ। ਹੁਣ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ ਚਲਾਇਆ ਤੇ ਕਰੋੜਾਂ ਰੁਪਇਆ ਸਰਕਾਰ ਦਾ ਖਰਚ ਹੋਇਆ ਯੁੱਧ ਨਸ਼ਿਆਂ ਵਿਰੁੱਧ ਦੇ ਉੱਪਰ। ਬੋਰਡ ਬੈਨਰ ਤੁਹਾਨੂੰ ਪਤਾ ਨਹੀਂ ਕਿੱਥੇ ਕਿੱਥੇ ਲੱਗੇ ਜਿਹੜੇ ਆ ਉਹ ਹੁਣ ਵੀ ਮਿਲ ਜਾਣਗੇ, ਹੋਰਨਾਂ ਸਟੇਟਾਂ ਦੇ ਵਿੱਚ ਵੀ, ਸ਼ਾਇਦ ਹੋਰਨਾਂ ਸਟੇਟਾਂ ਦੇ ਅਖਬਾਰਾਂ ਦੇ ਵਿੱਚ ਵੀ ਤੁਹਾਨੂੰ ਇਹ ਬੈਨਰ ਮਿਲ ਜਾਣਗੇ। ਤੇ ਭਾਈ ਜੇਕਰ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਸਿਰਫ ਇਸ਼ਤਿਹਾਰਾਂ ਤੱਕ ਸੀਮਤ ਆ ਤੇ ਪੰਜਾਬ ਦਾ ਕਰੋੜਾਂ ਰੁਪਏ ਸਿਰਫ ਇਸ਼ਤਿਹਾਰਾਂ ਤੇ ਫੂਕ ਦਿੱਤਾ ਤੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਸ਼ਾ ਹਾਲੇ ਵੀ ਜਿਉਂ ਦਾ ਤਿਉਂ ਜਿਹੜਾ ਹੈਗਾ ਉਹ ਚੱਲ ਰਿਹਾ। ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਪੁਲਿਸ ਦਾ ਕੰਮ ਇਹ ਹੈ ਕਿ ਨਸ਼ਾ ਜਿੱਥੇ ਵਿਕਦਾ ਉੱਥੇ ਨਸ਼ਾ ਨੂੰ ਜਿਹੜਾ ਹੈਗਾ ਉਹ ਬੰਦ ਕੀਤਾ ਜਾਵੇ, ਨਸ਼ਾ ਜੋ ਵੇਚਦੇ ਆ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ? ਪਰ ਨਹੀਂ ਭਾਈ, ਇੱਥੇ ਪੰਜਾਬ ਪੁਲਿਸ ਕੋਈ ਹੋਰ ਆਪਣਾ ਰੋਲ ਅਦਾ ਕਰ ਰਹੀ ਹੈ। ਪੰਜਾਬ ਪੁਲਿਸ ਇਹ ਰੋਲ ਅਦਾ ਕਰ ਰਹੀ ਆ ਕਿ ਸ਼ਾਇਦ ਉਹ ਜਾਂ ਤਾਂ ਇਹ ਮੰਨ ਕੇ ਚੱਲੀ ਕਿ ਆਪਦੇ ਹੱਥ ਖੜੇ ਕਰ ਚੁੱਕੇ ਨੇ, ਉਹ ਆਪਣੇ ਹੱਥ ਖੜੇ ਕਰ ਚੁੱਕੇ ਨੇ ਕਿ ਭਾਈ ਨਸ਼ਾ ਤਾਂ ਸਾਥੋਂ ਬੰਦ ਨਹੀਂ ਹੁੰਦਾ। ਇਸ ਤੋਂ ਅਗਲੀ ਗੱਲ ਕੀ ਕੀਤੀ ਜਾਵੇ ਤਾਂ ਇਸ ਤੋਂ ਅਗਲੀ ਗੱਲ ਇਹ ਕੀਤੀ ਜਾਵੇ ਕਿ ਹੁਣ ਇਹਨਾਂ ਪਿੰਡਾਂ ਦੇ ਵਿੱਚ ਜੋ ਵੀ ਪ੍ਰਚਾਰ ਕਰੂ, ਪਿੰਡਾਂ ਦੇ ਵਿੱਚ ਕਿਉਂ, ਪੂਰੇ ਪੰਜਾਬ ਦੇ ਵਿੱਚ ਹੋ ਸਕਦਾ ਇਹ ਸੋਚਿਆ ਪਿਆ ਹੋਵੇ ਕਿ ਪੂਰੇ ਪੰਜਾਬ ਦੇ ਵਿੱਚ ਜੋ ਵੀ ਇਹ ਪ੍ਰਚਾਰ ਕਰੂਗਾ ਕਿ ਭਾਈ ਸਾਡੇ ਆਹ ਪਿੰਡ 'ਚ ਨਸ਼ਾ ਵਿਕਦਾ, ਗਲੀ 'ਚ ਨਸ਼ਾ ਵਿਕਦਾ, ਆਹ ਮੁਹੱਲੇ 'ਚ ਨਸ਼ਾ ਵਿਕਦਾ, ਤਾਂ ਸ਼ਾਇਦ ਪੰਜਾਬ ਪੁਲਿਸ ਨੇ ਸੋਚਿਆ ਹੋਵੇ ਕਿ ਹੁਣ ਜਿਹੜਾ ਇਸ ਚੀਜ਼ ਦਾ ਪ੍ਰਚਾਰ ਕਰੂਗਾ, ਜਿਹੜਾ ਚੈਨਲ ਪ੍ਰਚਾਰ ਕਰੂਗਾ, ਜਿਹੜਾ ਪੱਤਰਕਾਰ ਇਸ ਚੀਜ਼ ਦਾ ਪ੍ਰਚਾਰ ਕਰੂਗਾ, ਉਹਦੀ ਸੰਘੀ ਨੱਪ ਦਿਓ, ਉਹਦੀ ਸੰਘੀ ਜਿਹੜੀ ਹੈਗੀ ਆ ਉਹ ਕੁੱਟ ਦਿਓ, ਉਹ ਵੀਡੀਓ ਡਿਲੀਟ ਕਰਨ ਦਾ ਜਿਹੜਾ ਹੈਗਾ ਉਹ ਦਬਾਅ ਪਾਓ, ਉਸ ਪੱਤਰਕਾਰ ਦੇ ਘਰ ਜਿਹੜੇ ਆ ਪੁਲਿਸ ਮੁਲਾਜ਼ਮ ਭੇਜੋ ਤਾਂ ਜੋ ਡਰ ਕੇ ਸਹਿਮ ਕੇ ਉਹ ਪੱਤਰਕਾਰ ਜਿਹੜਾ ਆ ਉਹ ਵੀਡੀਓ ਤੱਕ ਜਿਹੜੀ ਆ ਉਹ ਡਿਲੀਟ ਕਰ ਜਾਵੇ। ਕੀ ਪੰਜਾਬ ਪੁਲਿਸ ਦਾ ਕੰਮ ਸਿਰਫ ਪੱਤਰਕਾਰਾਂ ਦੇ ਉੱਪਰ ਝੂਠੇ ਪਰਚੇ ਕਰਨਾ ਰਹਿ ਗਿਆ? ਕਿ ਜਿਨ੍ਹਾਂ ਤੇ ਪਰਚੇ ਬਣਦੇ ਨੇ ਐਸੇ ਜਿਹੜੇ ਚਿੱਟਾ ਵੇਚਦੇ ਨੇ, ਜਦੋਂ ਪਿੰਡ ਵਾਲੇ ਸ਼ਰੇਆਮ ਕਹਿ ਰਹੇ ਨੇ ਕਿ ਸਾਡੇ ਚਿੱਟਾ ਵਿਕਦਾ, ਕਿ ਉਹਨਾਂ ਦੇ ਉੱਪਰ ਪਰਚੇ, ਉਹਨਾਂ ਨੂੰ ਜੇਲ੍ਹਾਂ ਜਿਹੜੀਆਂ ਉਹ ਨਹੀਂ ਬਣਦੀਆਂ?
ਕਿ ਪਰਚੇ ਪੱਤਰਕਾਰਾਂ ਦੇ ਉੱਪਰ ਜਿੰਨੇ ਝੂਠੇ ਕਰਨੇ ਆ ਭਾਈ, ਕੰਮ ਹੁਣ ਪੰਜਾਬ ਪੁਲਿਸ ਦਾ ਸਿਰਫ ਇਹ ਰਹਿ ਗਿਆ? ਤਾਂ ਇਹ ਵੱਡੇ ਸਵਾਲੀਆ ਚਿੰਨ੍ਹ ਨੇ ਕਿ ਭਾਈ ਇੱਕ ਪਿੰਡ ਦੇ ਵਿੱਚ ਨਸ਼ਾ ਵਿਕਦਾ ਆ, ਇੱਕ ਪੱਤਰਕਾਰ ਜਾ ਕੇ ਉੱਥੇ ਖਬਰ ਕਰਦਾ ਆ, ਪਿੰਡ ਦੇ ਲੋਕਾਂ ਨੂੰ ਪੁੱਛਦਾ ਆ, ਪਿੰਡ ਦੇ ਲੋਕ ਬੋਲਦੇ ਨੇ ਕਿ ਸ਼ਰੇਆਮ ਨਸ਼ਾ ਵਿਕਦਾ ਆ, ਸਵਾਲ ਪੰਜਾਬ ਪੁਲਿਸ ਤੇ ਖੜੇ ਕਰਦੇ ਨੇ। ਪੰਜਾਬ ਪੁਲਿਸ ਉਸ ਪਿੰਡ ਦੇ ਵਿੱਚ ਜਾ ਕੇ ਨਸ਼ਾ ਕੌਣ ਵੇਚ ਰਿਹਾ ਇਹ ਕਰਨ ਦੀ ਬਜਾਏ ਕਰ ਕੀ ਰਹੀ ਆ? ਕੀਤਾ ਇਹ ਜਾ ਰਿਹਾ ਕਿ ਜਿਹੜੇ ਚੈਨਲ ਤੇ ਉਹ ਖਬਰ ਚੱਲੀ ਉਸ ਚੈਨਲ ਦੇ ਪੱਤਰਕਾਰ ਨੂੰ ਫੋਨ ਜਾਣ ਲੱਗੇ ਕਿ ਭਾਈ ਤੂੰ ਇਹ ਵੀਡੀਓ ਜਿਹੜੀ ਆ ਪਾਈ ਕਿਉਂ ਆ, ਇਹ ਵੀਡੀਓ ਨੂੰ ਤੁਸੀਂ ਡਿਲੀਟ ਕਰ ਦਿਓ, ਸਾਡੀ ਇਸ ਦੇ ਵਿੱਚ ਜਿਹੜੀ ਆ ਉਹ ਬਦਨਾਮੀ ਹੁੰਦੀ ਆ। ਇਸ ਦੇ ਬਾਬਤ ਮੇਰੀ ਮੋਹਨ ਸਿੰਘ ਔਲਖ ਹੋਰਾਂ ਦੇ ਨਾਲ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ ਤੁਸੀਂ ਵੀ ਸੁਣਿਓ।
ਪੰਜਾਬ ਨਜ਼ਰੀਆ ਤੋਂ ਮੋਹਨ ਸਿੰਘ ਔਲਖ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਮੋਹਨ, ਤੁਹਾਡੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਆ ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇੱਕ ਖਬਰ ਕੀਤੀ ਗਈ ਮੇਰੇ ਵੱਲੋਂ ਜਿਸ ਦੇ ਵਿੱਚ ਪਿੰਡ 'ਚ ਵਿਕ ਰਹੇ ਨਸ਼ੇ ਬਾਰੇ ਪਿੰਡ ਵਾਸੀ ਦੱਸ ਰਹੇ ਸੀ, ਪਰ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਇਹ ਤਾਂ ਕੀ ਕਰਨੀ ਸੀ ਕਿ ਉਸ ਪਿੰਡ ਦੇ ਵਿੱਚ ਨਸ਼ਾ ਬੰਦ ਕੀਤਾ ਜਾਂਦਾ। ਪੁਲਿਸ ਦੇ ਵੱਲੋਂ ਕਾਰਵਾਈ ਇਹ ਕੀਤੀ ਗਈ ਕਿ ਮੇਰੇ ਘਰ ਦੇ ਵਿੱਚ ਪੁਲਿਸ ਮੁਲਾਜ਼ਮ ਭੇਜੇ ਗਏ ਤੇ ਮੈਨੂੰ ਫੋਨ ਤੇ ਡਰਾਇਆ ਧਮਕਾਇਆ ਗਿਆ ਕਿ ਭਾਈ ਵੀਡੀਓ ਤੁਸੀਂ ਜਿਹੜੀ ਆ ਉਹ ਡਿਲੀਟ ਕਰੋ। ਇਹ ਐਸਾ ਹੀ ਕੁਝ ਹੋਇਆ ਮੋਹਨ ਸਿੰਘ ਔਲਖ?
ਜੀ ਬਿਲਕੁਲ ਜੀ ਬਿਲਕੁਲ। ਬਾਈ ਜੀ ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲ ਰੱਖਣ ਲਈ ਸਮਾਂ ਦਿੱਤਾ।
ਜੀ ਜੀ
ਸਵੇਰੇ ਅੱਜ ਅਸੀਂ ਇੱਕ ਖਬਰ ਚਲਾਈ ਸੀ ਕਿ ਦੋ ਤਿੰਨ ਪਿੰਡਾਂ ਦੇ ਲੋਕ ਇਕੱਠੇ ਹੋਏ ਸੀ, ਉਹਦੇ 'ਚ ਅਲੱਗ-ਅਲੱਗ ਮਾਮਲੇ ਸੀਗੇ, ਉਹਨਾਂ ਦੇ ਨਰੇਗਾ ਦੇ ਮਸਲਿਆਂ ਨੂੰ ਲੈ ਕੇ ਹੋਰ ਵੀ ਕਈ ਮਾਮਲੇ ਵਿਚਾਰੇ ਗਏ, ਪਰ ਉਹਦੇ ਵਿੱਚ ਅਸੀਂ ਨਸ਼ਿਆਂ ਵਾਲੇ ਮਾਮਲੇ 'ਤੇ ਵੀ ਗੱਲ ਕੀਤੀ ਸਾਡੇ ਪੱਤਰਕਾਰ ਨੇ।
ਜੀ ਜੀ ਹੂੰ
ਤਾਂ ਉਹਦੇ 'ਚ ਕੀ ਹੋਇਆ ਕਿ ਅੱਜ ਸਵੇਰੇ ਵੀਡੀਓ ਹਜੇ ਪਾਈ ਸੀ, ਅੱਧੇ ਘੰਟੇ ਬਾਅਦ ਮੈਨੂੰ ਫੋਨ ਆਉਣ ਲੱਗ ਗਏ।
ਜੀ
ਇੱਕ ਥਾਣੇ 'ਚੋਂ ਫੋਨ ਆਉਂਦਾ ਕਿ ਮਤਲਬ ਬਹੁਤ ਪਿਆਰ ਨਾਲ, ਇਹ ਨਹੀਂ ਕਿ ਉਹਨਾਂ ਨੇ ਮੈਨੂੰ ਡਰਾਇਆ ਧਮਕਾਇਆ, ਪਰ ਗੱਲ ਉਹਨਾਂ ਦੀ ਇੱਥੇ ਆ ਕੇ ਖੜ੍ਹਦੀ ਸੀ ਜਦੋਂ ਗੱਲਾਂ ਕਰਦੇ ਸੀ ਕਿ ਵੀਡੀਓ ਡਿਲੀਟ ਕਰ ਦਿਓ, ਆਪਾਂ ਵਰਤਣਾ ਹੈਗਾ, ਅੱਗੇ ਵੀ ਵਰਤਣਾ ਹੈਗਾ।
ਜੀ ਹੂੰ ਹਾਂ ਹੂੰ।
ਅਤੇ ਘਰੇ ਜਦੋਂ ਆਏ ਫਿਰ ਉਹ ਘਰੇ ਵੀ 8-10 ਮੁਲਾਜ਼ਮ ਸੀਗੇ, ਗੱਲਾਂ ਕਰੀ ਗਏ, ਚਾਹ ਪੀਤੀ, ਪਰ ਗੱਲ ਇਸੇ 'ਤੇ ਰਹੇ ਕਿ ਵੀਡੀਓ ਡਿਲੀਟ ਕਰ ਦਿਓ।
ਪਰ ਮੋਹਨ ਸਿੰਘ ਔਲਖ, ਜਿਵੇਂ ਆਪਾਂ ਗੱਲ ਕਰੀਏ ਡਰਾਉਣ ਧਮਕਾਉਣ, ਜਦੋਂ ਕਿਸੇ ਵੀ ਕਿਸੇ ਦੇ ਘਰ ਦੇ ਵਿੱਚ ਪੁਲਿਸ ਨੂੰ ਭੇਜਿਆ ਜਾਂਦਾ ਆ, 10 ਮੁਲਾਜ਼ਮਾਂ ਨੂੰ, ਇੱਕ ਗੱਲ ਤਾਂ ਇੱਕ ਵੀ ਕਰ ਸਕਦਾ, 10 ਨੂੰ ਮੁਲਾਜ਼ਮ ਨੂੰ ਭੇਜਿਆ, ਤੁਹਾਨੂੰ ਨਹੀਂ ਲੱਗਦਾ ਕਿ ਇਹ ਪਹਿਲਾ ਸਟੈਪ ਹੁੰਦਾ ਡਰਾਉਣ ਧਮਕਾਉਣ ਦਾ?
ਮੈਂ ਜੀ ਕਹਿ ਸਕਦੇ ਹਾਂ ਜੀ ਬਿਲਕੁਲ, ਮਤਲਬ ਸਾਰਿਆਂ ਵੱਲੋਂ ਇਹੀ ਟੋਨ ਕਿ ਦੇਖੋ ਬਾਈ ਜੀ ਆਪਾਂ ਮਿਲਣਾ ਵਰਤਣਾ ਹੈ।
ਹਾਂ
ਮੈਂ ਕਿਹਾ ਬਾਈ ਜੀ ਤੁਸੀਂ ਉਹਨਾਂ ਬੰਦਿਆਂ ਨੂੰ ਫੜੋ ਵੀ ਆਪਾਂ ਵੀਡੀਓ ਡਿਲੀਟ ਕਰ ਦਿਆਂਗੇ ਜਿਹੜੇ ਬੰਦਿਆਂ ਦੇ ਉੱਤੇ ਐਲੀਗੇਸ਼ਨ ਆ ਰਹੇ ਨੇ, ਪਿੰਡਾਂ ਦੇ ਲੋਕ ਲਾ ਰਹੇ ਨੇ, ਹੈ ਨਾ।
ਹਾਂ ਜੀ ਹਾਂ ਹਾਂ
ਉਹਨਾਂ ਨੇ ਇਹ ਕਿਹਾ ਕਿ ਉਲਟਾ ਉਹ ਬੰਦਾ ਇਹ ਕਹਿ ਰਿਹਾ ਕਿ ਪੁਲਿਸ ਮੈਨੂੰ ਡਰਾ ਰਹੀ ਹੈ ਕਿ ਤੇਰੀਆਂ ਲੱਤਾਂ ਨਾ ਤੋੜ ਦੇ ਕੋਈ, ਫਿਰ ਅਸੀਂ ਕੀ ਕਰ ਲਾਂਗੇ।
ਹੂੰ ਹੂੰ
ਇਹ ਬੰਦਾ ਆਪਦਾ ਵਰਜਨ ਦੇ ਰਿਹਾ ਕਿ ਮੈਂ ਕਈ ਵਾਰੀ ਕੰਪਲੇਂਟਸ ਦਿੱਤੀਆਂ ਨੇ ਥਾਣੇ 'ਚੋਂ, ਕੋਈ ਆ ਕੇ ਮੈਨੂੰ ਇਹ ਤਾਂ ਕੀ ਵਿਸ਼ਵਾਸ ਦਿਵਾਉਂਦਾ ਕਿ ਮੈਂ ਬੰਦੇ ਫੜੂੰਗਾ।
ਹੂੰ ਹੂੰ
ਇਹ ਮੈਨੂੰ ਕਹਿਣ ਆ ਜਾਂਦੇ ਆ ਕਿ ਭਾਈ ਤੂੰ ਚੁੱਪ ਕਰ ਜਾ, ਨਹੀਂ ਤੇਰੀਆਂ ਕੋਈ ਲੱਤਾਂ ਤੋੜ ਦੂੰ।
ਹੂੰ
ਮਤਲਬ ਸਿੱਧੇ ਰੂਪ 'ਚ ਉਹ ਬੰਦਾ ਇਹ ਐਲੀਗੇਸ਼ਨ ਲਾ ਰਿਹਾ। ਹੁਣ ਉਹ ਬੰਦੇ ਦੀ ਆਵਾਜ਼ ਜਦੋਂ ਆਪਾਂ ਚੁੱਕੀ ਤਾਂ ਉਲਟਾ ਪੁਲਿਸ ਹੁਣ ਤੀਜੇ ਥਾਵੇਂ 'ਤੇ ਮੈਨੂੰ ਆ ਕੇ ਧਮਕਾਉਣ ਲੱਗ ਗਈ ਕਿ ਤੁਸੀਂ ਵੀਡੀਓ ਡਿਲੀਟ ਕਰ ਦਿਓ, ਦੇਖੋ ਤੁਸੀਂ ਜਿਹਦੇ ਨਾਲ ਗੱਲ ਕਰਨੀ ਕਰ ਲਓ, ਪਰ ਵੀਡੀਓ ਡਿਲੀਟ ਚਾਹੀਦੀ ਹੈ।
ਜੀ ਹੂੰ ਹੂੰ ਹਾਂ
ਮੈਂ ਆਪਣੇ ਸਾਥੀਆਂ ਨਾਲ, ਆਪਣੀ ਟੀਮ ਨਾਲ ਰਾਏ ਕੀਤੀ, ਕੁਝ ਸੀਨੀਅਰ ਪੱਤਰਕਾਰ ਸਾਥੀਆਂ ਨਾਲ ਰਾਏ ਕੀਤੀ, ਤਾਂ ਮੈਂ ਵੀਡੀਓ ਡਿਲੀਟ ਨਾ ਕਰਨ ਦਾ ਫੈਸਲਾ ਕੀਤਾ, ਕਿਉਂਕਿ ਆਪਾਂ ਲੋਕਾਂ ਦੀ ਆਵਾਜ਼ ਹਾਂ ਜੀ।
ਹੂੰ ਬਿਲਕੁਲ।
ਤਾਂ ਜਦੋਂ ਆਪਾਂ ਵੀਡੀਓ ਨਾ ਡਿਲੀਟ ਕਰਨ ਦਾ ਫੈਸਲਾ ਕੀਤਾ ਤਾਂ ਜਾਂਦੇ ਹੋਏ ਉਹਨਾਂ ਨੇ ਇਹ ਕਿਹਾ ਕਿ ਦੇਖ ਲਓ ਭਾਈ ਫਿਰ ਜਿਵੇਂ ਤੁਹਾਨੂੰ ਠੀਕ ਲੱਗਦਾ, ਅਸੀਂ ਫਿਰ ਆਪਦਾ ਦੇਖਾਂਗੇ। ਮਤਲਬ ਇੱਦਾਂ ਦੀ ਵਰਡਿੰਗ ਭਾਵੇਂ।
ਮਤਲਬ ਇਹ ਕਿਹਾ ਜਾ ਸਕਦਾ ਕਿ ਜਾਂਦੇ ਜਾਂਦੇ ਧਮਕੀ ਦੇ ਗਏ, ਪਰ ਮਿੱਠੀ ਧਮਕੀ ਦੇ ਗਏ।
ਹਾਂ, ਮਿੱਠੇ ਜਿਹੇ ਤਰੀਕੇ ਨਾਲ ਗੱਲਾਂ ਉਦੋਂ ਬੈਠਿਆਂ ਵੀ ਕਰੀ ਗਏ ਕਿ ਦੇਖੋ ਬਾਈ ਅਸੀਂ ਤਾਂ ਕਾਰਵਾਈ ਕਰ ਰਹੇ ਹਾਂ, ਸਾਡਾ ਤਾਂ ਮਨੋਬਲ ਡਿੱਗਦਾ ਜਦੋਂ ਇੱਦਾਂ ਦੀਆਂ ਖਬਰਾਂ ਲੱਗਦੀਆਂ।
ਹਾਂ।
ਮੈਂ ਕਿਹਾ ਜੀ ਸਾਡਾ ਵੀ ਡਿੱਗਦਾ ਜਦੋਂ ਸਾਡੀ ਕੋਈ ਖਬਰ ਇੱਦਾਂ ਕੋਈ ਡਿਲੀਟ ਕਰਾਉਂਦਾ। ਤੁਸੀਂ ਸਾਡੀ ਖਬਰ ਦੇ ਆਧਾਰ 'ਤੇ ਕਾਰਵਾਈ ਕਰ ਲਓ, ਉਹਨਾਂ ਲੋਕਾਂ 'ਤੇ ਕਰ ਲਓ।
ਹੂੰ।
ਹੁਣ ਤਾਂ ਔਥੈਂਟਿਕ ਸਬੂਤ ਆ, ਲੋਕ ਬੋਲੇ ਨੇ, ਤੁਹਾਨੂੰ ਪਤਾ ਨਹੀਂ ਹੈ ਵੀ ਕਿੱਥੇ ਕਿੱਥੇ ਵਿਕ ਰਿਹਾ, ਉਹ ਜਦੋਂ ਦੱਸ ਰਿਹਾ।
ਤੁਹਾਨੂੰ ਨਹੀਂ ਲੱਗਦਾ ਕਿ ਪੁਲਿਸ ਨੂੰ ਕਰਨਾ ਇਹ ਚਾਹੀਦਾ ਸੀ ਕਿ ਉਸ ਪਿੰਡ ਦੇ ਵਿੱਚ ਜੋ ਵੀ ਬੋਲਿਆ ਉਸ ਬੰਦੇ ਨੂੰ ਨਾਲ ਲੈਂਦੇ, ਉਹ ਤੋਂ ਪੁੱਛਿਆ ਜਾਂਦਾ ਕਿ ਕਿੱਥੇ ਕਿੱਥੇ ਵਿਕਦਾ ਤੇ ਕਾਰਵਾਈ ਹੁੰਦੀ, ਬਜਾਏ ਇਸ ਦੇ ਕਿ ਭਾਈ ਪਿੰਡ 'ਚ ਨਸ਼ਾ ਵਿਕਦਾ ਤੇ ਸਾਡਾ ਮਨੋਬਲ, ਨਸ਼ਾ ਵਿਕਦਾ ਇਸ ਦੀਆਂ ਖਬਰਾਂ ਲੱਗਦੀਆਂ ਨੇ, ਮਨੋਬਲ ਡਿੱਗਦਾ। ਮਤਲਬ ਜੇਕਰ ਪਿੰਡ ਦੇ ਵਿੱਚ ਨਸ਼ਾ ਵਿਕਦਾ, ਪੰਜਾਬ ਦੇ ਵਿੱਚ ਨਸ਼ਾ ਵਿਕਦਾ, ਪੰਜਾਬ ਪੁਲਿਸ ਦਾ ਮਨੋਬਲ ਉਹਦੇ ਨਾਲ ਨਹੀਂ ਡਿੱਗਦਾ, ਜੇ ਉਹ ਚੀਜ਼ ਜੱਗ ਜ਼ਾਹਰ ਹੁੰਦੀ ਆ ਉਹਦੇ ਨਾਲ ਮਨੋਬਲ ਡਿੱਗਦਾ।
ਬਿਲਕੁਲ ਇਹੀ ਦਿੱਕਤ ਆ। ਇਹ ਇਕੱਲਾ ਪੁਲਿਸ ਲੈਵਲ 'ਤੇ ਨਹੀਂ ਜੀ, ਸਰਕਾਰ ਦੇ ਲੈਵਲ 'ਤੇ ਵੀ।
ਹੂੰ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਗੱਲ ਕਰਦੀ ਆ ਸਰਕਾਰ, 85,000 ਬੰਦਾ ਕਿਹੜਾ ਜੇਲ੍ਹਾਂ 'ਚ ਦਿੱਤਾ ਇਹਨਾਂ ਨੇ, ਇਹ ਤਾਂ ਹੈਰਾਨ ਕਰਨ ਵਾਲਾ ਅੰਕੜਾ।
ਹਾਂ। ਹੂੰ।
ਇੰਨੀ ਤਾਂ ਜੇਲ੍ਹਾਂ ਦੀ ਸਮਰੱਥਾ ਨਹੀਂ ਹੈਗੀ ਜੇ ਲੋਕਾਂ ਨੂੰ ਅੰਦਰ ਤੱਕ, ਤਾਂ ਫਿਰ ਨਸ਼ਾ ਵਿਕ ਕਿਉਂ ਰਿਹਾ, ਫਿਰ ਲੋਕ ਦੁਖੀ ਕਿਉਂ ਨੇ, ਰੋ ਕਿਉਂ ਰਹੇ ਨੇ, ਪਿੱਟ ਕਿਉਂ ਰਹੇ ਨੇ?
ਹੂੰ। ਹੂੰ।
ਫਿਰ ਖਬਰਾਂ ਡਿਲੀਟ ਕਰਨ ਦੀਆਂ, ਮਤਲਬ ਇੱਦਾਂ ਦੀਆਂ ਕਾਰਵਾਈਆਂ ਕਰਨ ਦੀ ਕੀ ਲੋੜ ਆ? 7-8 ਮੁਲਾਜ਼ਮ, 10 ਮੁਲਾਜ਼ਮ ਕਿਸੇ ਚਿੱਟੇ ਵਾਲੇ ਦੇ ਘਰੇ ਗਏ ਹੋਣ ਤਾਂ ਜ਼ਰੂਰ ਕਾਰਵਾਈ ਉੱਧਰ ਹੋਵੇ ਤਾਂ ਜ਼ਿਆਦਾ ਫਾਇਦਾ ਪੰਜਾਬੀਆਂ ਨੂੰ, ਫਾਇਦਾ ਪੰਜਾਬ ਨੂੰ, ਫਾਇਦਾ ਸਰਕਾਰ ਦਾ ਨਾਮਣ ਹੁੰਦਾ।
ਹੂੰ।
ਪੂਰੇ ਸੂਬਿਆਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲੋਕ ਆਪ ਗੁਣਗਾਨ ਕਰਨਗੇ, ਹੋਰਾਂ ਸੂਬਿਆਂ 'ਚ ਵੀ ਕਰਨਗੇ ਕਿ ਪੰਜਾਬ 'ਚ ਬਾਈ ਨਸ਼ਾ ਮੁਕਤੀ ਦੀ ਜਿਹੜੀ ਲਹਿਰ ਸੀ ਉਹਦੇ 'ਤੇ ਨੱਥ ਪੈ ਗਈ ਆ, ਉਸ ਗੱਲ 'ਤੇ ਖਰੀ ਉਤਰੀ ਆ ਸਰਕਾਰ।
ਹੂੰ।
ਉਲਟਾ ਹੋ ਇਹ ਰਿਹਾ, ਜਿਹੜੇ ਖਬਰ ਲਾਉਂਦੇ ਨੇ ਆਪਣੇ ਵਰਗੇ ਪੱਤਰਕਾਰ, ਉਹਨਾਂ ਨੂੰ ਤਾਂ ਧਮਕਾਇਆ ਜਾਂਦਾ, ਉਹਨਾਂ ਨੂੰ ਦਬਾਅ ਪਾਇਆ ਜਾਂਦਾ।
ਹੂੰ।
ਮੇਰੇ ਦੁਪਹਿਰ ਤੱਕ ਮੈਨੂੰ ਫੋਨ ਆਉਂਦੇ ਰਹੇ ਕਿ ਭਾਈ ਵੀਡੀਓ ਡਿਲੀਟ ਕਰੋ, ਪਿੰਡ ਦੇ ਮੋਹਤਬਰ ਸੱਜਣਾਂ ਨੂੰ ਨਾਲ ਲੈ ਕੇ ਤਰੀਕੇ ਨਾਲ।
ਹੂੰ। ਅੱਛਾ।
ਕੁਛ ਪੱਤਰਕਾਰਾਂ ਦੇ ਫੋਨ ਵੀ ਆਏ ਕਿ ਦੇਖ ਲੈ ਭਾਈ ਜੇ ਵਿੱਚ ਵਿਚਾਲਾ ਨਿਕਲਦਾ ਕਰ ਲੈਂਦੀ ਹੁੰਦੀ ਆ, ਕਈ ਵਾਰੀ ਆਪਾਂ ਨੂੰ ਕੋਈ ਨੁਕਸਾਨ ਹੀ ਨਾ ਹੋ ਜਾਣ।
ਹਾਂ।
ਮਤਲਬ ਇਹ ਪਤਾ ਸਾਰਿਆਂ ਨੂੰ ਕਿ ਨੁਕਸਾਨ ਕਰਨਗੇ, ਪਰ ਕੀ ਆਪਾਂ ਪੱਤਰਕਾਰ ਕਾਹਦੇ ਹੋਏ ਜੇ ਫਿਰ ਆਪਾਂ ਇਸ ਗੱਲ ਤੋਂ ਡਰ ਗਏ ਕਿ ਲੋਕਾਂ ਦੀ ਆਵਾਜ਼ ਕਿੱਥੇ ਕਿੱਥੇ ਉਠਾਵਾਂਗੇ?
ਹੂੰ।
ਫਿਰ ਜੇ ਆਪਾਂ ਨਾ ਉਠਾਵਾਂਗੇ, ਆਮ ਜਨਸਧਾਰਨ ਬੋਲ ਸਕਦਾ? ਜਦੋਂ ਆਪਾਂ ਨੂੰ ਘਰਾਂ 'ਚ ਆ ਕੇ ਇੰਨਾ ਕੁਛ ਬੋਲਿਆ ਜਾ ਰਿਹਾ, ਫਿਰ ਆਮ ਜਨਸਧਾਰਨ ਜਿਹੜਾ ਨਸ਼ੇ ਖਿਲਾਫ ਬੋਲਣ ਦੀ ਕੋਸ਼ਿਸ਼ ਕਰਦਾ, ਉਹਨੂੰ ਮਤਲਬ ਉਹਦੇ ਕੋਲੇ ਵੀ ਉਹ ਬੋਲ ਸਕੇ, ਉਹ ਆਪਦੀ ਗੱਲ ਪਹੁੰਚਾ ਸਕੇ ਕਿਤੇ ਕਿਸੇ ਸੀਨੀਅਰ ਅਧਿਕਾਰੀ ਤੱਕ, ਕਿਸੇ ਸਰਕਾਰ ਤੱਕ, ਜਦੋਂ ਲੋਕਲ ਲੈਵਲ ਤੱਕ ਇਹ ਹਾਲ।
ਬਿਲਕੁਲ। ਹੂੰ। ਹੂੰ। ਤਾਂ ਮਤਲਬ ਮੋਹਨ ਸਿੰਘ ਔਲਖ, ਇਹ ਸੋਚਿਆ ਜਾ ਸਕਦਾ ਕਿ ਫਿਰ ਜੋ ਯੁੱਧ ਨਸ਼ਿਆਂ ਵਿਰੁੱਧ ਸੀ ਉਹ ਸਿਰਫ ਇਸ਼ਤਿਹਾਰਾਂ ਤੱਕ ਸੀਮਤ ਰਿਹਾ, ਉਹ ਸਿਰਫ ਸਪੀਚਾਂ ਤੱਕ ਸੀਮਤ ਰਿਹਾ, ਉਹ ਸਿਰਫ ਹੋਰਨਾਂ ਸੂਬਿਆਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਪ੍ਰਚਾਰ ਕਰਨ ਤੱਕ ਸੀਮਤ ਰਿਹਾ, ਗਰਾਊਂਡ ਦੀ ਰਿਐਲਿਟੀ ਲਗਭਗ ਜ਼ੀਰੋ ਹੈ।
ਬਿਲਕੁਲ ਜੀ ਬਿਲਕੁਲ। ਇਹਦਾ ਇੱਕ ਪੱਖ ਇਹ ਵੀ ਆ ਸਕਦਾ ਕਿ ਦੂਜੇ ਸੂਬਿਆਂ 'ਚ ਤੁਸੀਂ ਵੋਟਾਂ ਲੈਣੀਆਂ ਤਾਂ ਇਸ਼ਤਿਹਾਰਬਾਜ਼ੀ ਕਰਨੀ ਪਊਗੀ ਤੁਹਾਨੂੰ ਹੋਰਾਂ ਸੂਬਿਆਂ 'ਚ ਕਿ ਇੰਨੇ ਬੰਦੇ ਅੰਦਰ ਨੇ, ਸਾਡੇ ਕੋਲ ਆਹ ਅੰਕੜਾ, ਕੀ ਉਹ ਨਸ਼ਾ ਸਮਗਲਰ ਨੇ, ਇਹ ਵੀ ਜਾਂਚ ਦੇ ਘੇਰੇ ਦੇ ਵਿੱਚ ਆ।
ਹਾਂ। ਹੂੰ। ਹੂੰ।
ਜਿਹੜੇ ਘਰ ਢਾਏ ਗਏ, ਇਹ ਵੀ ਇੱਕ ਪਿਛਲੇ ਟਾਈਮ 'ਚ ਅਸੀਂ ਰਿਪੋਰਟ ਕੀਤੀ ਸੀ।
ਹੂੰ। ਹੂੰ।
ਉਦੋਂ ਵੀ ਮੈਨੂੰ ਪਿਛਲੇ ਟਾਈਮ 'ਚ ਮੈਂ ਆਪਣੇ ਸੀਨੀਅਰ ਪੱਤਰਕਾਰ ਨੇ ਪ੍ਰਭਜੀਤ ਸਿੰਘ, ਉਹਨਾਂ ਦਾ ਚੈਨਲ ਆ ਸਟੋਰੀ ਟਾਕ, ਉਸ ਚੈਨਲ ਲਈ ਮੈਂ ਖੁਦ ਰਿਪੋਰਟ ਕੀਤਾ ਜਿਨ੍ਹਾਂ ਦਾ ਘਰ ਢਾਇਆ ਗਿਆ।
ਹੂੰ।
ਉਹਨਾਂ ਦੇ ਪਰਿਵਾਰ ਦਾ 2016 ਤੋਂ ਬਾਅਦ ਕਿਸੇ ਬੰਦੇ ਤੇ ਕੋਈ FIR ਨਹੀਂ। ਉਹਨਾਂ ਦੇ ਬਜ਼ੁਰਗ ਤੇ FIR ਸੀ ਭੁੱਕੀ ਵੇਚਣ ਦੀ, ਉਹ ਸਜ਼ਾ ਕੱਟ ਚੁੱਕਾ। ਉਹਨਾਂ ਦਾ ਘਰ ਇਲੀਗਲ ਕੰਸਟਰਕਸ਼ਨ ਦੇ ਵਿੱਚ ਆਉਂਦਾ ਸੀ, ਮਤਲਬ ਗੈਰ ਉਸਾਰੀ ਸੀ, ਉਹਨੂੰ ਨਸ਼ਾ ਮੁਹਿੰਮ ਨਾਲ ਜੋੜਿਆ ਗਿਆ। ਸਰਕਾਰ ਦੀ ਤਾਂ ਇੱਦਾਂ ਦੀ ਮੁਹਿੰਮ ਆ ਜਿਹਦਾ ਮਤਲਬ ਬਹੁਤ ਪਰਦਾ ਬਹੁਤ ਛੇਤੀ ਫੁੱਟਣ ਵਾਲਾ। ਸਰਕਾਰ ਨੂੰ ਖੁਦ ਸੋਚਣਾ ਚਾਹੀਦਾ ਵੀ ਜੇ ਇੱਦਾਂ ਦੀਆਂ ਚੀਜ਼ਾਂ ਕਰੋਗੇ। ਉਹ ਵਿਚਾਰੇ ਰੋ ਰਹੇ ਸੀ ਕਿ ਸਾਡੀ ਕਿਸੇ ਵੱਡੇ ਅਦਾਰੇ ਨੇ, ਜਿਹੜੇ ਵੱਡੇ ਮੀਡੀਆ ਅਦਾਰੇ ਜਿਹੜੇ ਸਰਕਾਰ ਦੀ ਐਡ ਚਲਾਉਂਦੇ ਨੇ, ਉਹ ਉਹਨਾਂ ਨੇ ਉਹਨਾਂ ਦਾ ਪੱਖ ਨਹੀਂ ਚਲਾਇਆ ਉਸ ਪਰਿਵਾਰ ਦਾ। ਉਹ ਕਹਿੰਦੇ ਯਾਰ ਤੁਸੀਂ ਚਲਾ ਲਓ, ਸਰਕਾਰੀ ਖਬਰ ਵੀ ਚਲਾ ਲਓ, ਸਾਡਾ ਪੱਖ ਤਾਂ ਲੈ ਲਓ ਕਿ ਭਾਈ ਅਸੀਂ ਸਮਗਲਰ ਹੈਗੇ ਵੀ ਆ ਕਿ ਨਹੀਂ, ਅਸੀਂ ਆਪਦੇ ਘਰਦਿਆਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ ਕੀ ਮੂੰਹ ਦਿਖਾਉਣ ਜੋਗੇ ਰਵਾਂਗੇ। ਇਹ ਵੀ ਸਵਾਲ ਆ ਸਰਕਾਰ ਦੇ ਉੱਪਰ ਕਿ ਲੜਿਆ ਕਿਹਦੇ ਖਿਲਾਫ ਜਾ ਰਿਹਾ, ਉਹਨਾਂ ਸਮਗਲਰਾਂ ਖਿਲਾਫ ਕੌਣ ਲੜੂਗਾ ਜਿਹੜੇ ਸ਼ਰੇਆਮ ਦੰਦਨਾਉਂਦੇ ਫਿਰਦੇ ਨੇ, ਜਿਹੜਾ ਕੋਈ ਵੀ ਚਿੱਟੇ ਦੀ ਪੁੜੀ ਕਰਕੇ ਗੋਲੀ ਮਾਰ ਜਾਂਦਾ, ਕਿਸੇ ਨੂੰ ਧਮਕੀ ਦੇ ਜਾਂਦਾ, ਕੋਈ ਦਬਾਅ ਪਾਉਂਦਾ ਕਿ ਖਬਰ ਡਿਲੀਟ ਕਰ ਦਿਓ। ਇਹ ਲੋਕ ਕਿਹੜੇ ਨੇ? ਫਿਰ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਉਹਦੀ ਤਾਂ ਫੂਕ ਨਿਕਲਦੀ ਇਹਨਾਂ ਗੱਲਾਂ ਕਰਕੇ।